ਦੇਖੋ ਬਾਈ ਹਨਾ, ਆਹ ਸੀਲਿੰਗ ਵਗੈਰਾ ਠੀਕ ਆ ਬਾਈ, ਨਾਲ ਦੀ ਹੈਗੀ ਕੰਪਨੀ ਦੀ, ਓਕੇ ਹੈ ਵੀ। ਤੇ ਗੁਰਪ੍ਰੀਤ ਇੱਧਰ ਦਿਖਾ ਦੇ ਬਾਈ ਹਨਾ। ਆ ਦੇਖੋ ਬਾਈ, ਇੱਧਰ ਆਪਾਂ ਇਹਨੂੰ ਐਪਰਨ ਬੋਲਦੇ ਨੇ, ਗੋਡੇ ਕਹਿੰਦੇ ਨੇ ਪੰਜਾਬੀ ਦੇ ਵਿੱਚ, ਠੀਕ ਹੈ। ਇਹ ਸਾਫ਼ ਨੇ ਬਿਲਕੁਲ, ਇੱਧਰੋਂ ਚੈੱਕ ਕਰੋ, ਕੋਈ ਰਸਟਿੰਗ ਨਹੀਂ ਬਾਈ ਹਨਾ, ਬਿਲਕੁਲ ਸਾਫ਼ ਆ ਬਾਈ ਕਾਰ। ਬੈਟਰੀ ਵੀ ਐਕਸਾਈਡ ਦੀ ਬੈਟਰੀ ਹੈਗੀ ਬਾਈ, ਦੇਸੀ ਕੋਈ ਬੈਟਰੀ ਨਹੀਂ ਹੈਗੀ, ਠੀਕ ਹੈ। ਇੱਧਰਲੀ ਸਾਈਡ ਤੋਂ ਚੈੱਕ ਕਰੋ, ਉੱਧਰੋਂ ਚੈੱਕ ਕਰੋ, ਪੀਸ ਵਗੈਰਾ ਠੀਕ ਹੈ। ਆ ਚੈੱਕ ਕਰੋ, ਗੁਰਪ੍ਰੀਤ ਦਿਖਾਊਗਾ ਬਾਈ, ਹੰਡਾਈ ਦੇ ਨੇ, ਠੀਕ ਹੈ। ਕੋਈ ਚਾਬੀ ਨਹੀਂ ਲੱਗੀ ਹੋਈ ਕਿਸੇ ਪੱਖੋਂ ਵੀ। ਇੱਧਰ ਦਿਖਾ ਦਿਓ ਗੁਰਪ੍ਰੀਤ, ਦੇਖ ਬਾਈ, ਕੋਈ ਚਾਬੀ ਨਹੀਂ ਲੱਗੀ ਹੋਈ ਬਾਈ ਉਰੇ ਵੀ। ਬਾਈ ਇਸ ਪੱਖੋਂ ਤਾਂ ਮੈਂ ਆਪਾਂ ਨੂੰ ਠੀਕ ਆ ਬਾਈ, ਬਹੁਤ ਐਂ ਹੁੰਦਾ ਯਾਰ ਬਾਈ, ਕਿਸੇ ਪੱਖੋਂ ਨਾ ਕੋਈ ਆਪਾਂ ਮਾੜੀ ਕਾਰ ਨਾ ਦਵਾ ਦਈਏ ਆਪਣੇ ਭਰਾ ਨੂੰ, ਠੀਕ ਹੈ। ਚੈੱਕ ਕਰੋ, ਆਪਾਂ ਪਹਿਲਾਂ ਹੀ ਕਹਿ ਦਿੰਦੇ ਹੁੰਦੇ ਬਾਈ, ਕਾਰ ਦਓਗੇ ਤਾਂ ਦੱਸ ਕੇ ਦਿਓ, ਠੀਕ ਹੈ, ਚਾਹੇ ਜਿੱਦਾਂ ਦੀ ਵੀ ਕਾਰ ਹੈਗੀ, ਪਰ ਐਂ ਵੀ ਉਰੋਂ ਤੁਹਾਨੂੰ ਚੰਗੀ ਕਾਰ ਮਿਲੂਗੀ ਬਾਈ। ਲੈ ਵੀ ਮਿੱਤਰੋ, ਇੱਕ VERNA ਹੋਰ ਦੇਣ ਜਾ ਰਹੇ ਜੇ ਆਪਾਂ ਤੁਹਾਨੂੰ। ਦਿੜਬੇ ਖੜੇ ਆ ਬਾਈ ਹਨਾ, ਨੇੜੇ ਪਿੰਡਾ ਬਰਾਸ। ਕਿਸੇ ਭਰਾ ਨੇ VERNA ਲੈਣੀ ਆ ਬਾਈ, ਬਿਲਕੁਲ ਨਵੀਂ ਨਕੋਰ ਆ ਗਈ, ਪਹਿਲੇ ਨਾਂ ਦੀ VERNA ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏਗੇ। ਬਹੁਤ ਸਾਫ ਸੁਥਰੀ ਕਾਰ ਆ ਬਾਈ, ਤੁਸੀਂ ਦੇਖ ਰਹੇ ਹੋਵੋਗੇ। ਗੁਰਪ੍ਰੀਤ ਇੱਕ ਵਾਰ ਬਾਈ ਵਾਕ ਅਰਾਊਂਡ ਦੇ ਦੇ ਕਾਰ ਦਾ। ਬਹੁਤ ਸੋਹਣੀ ਕਾਰ ਆ, ਜੇ ਕਿਸੇ ਭਰਾ ਨੇ ਲੈਣੀ ਹੈ ਆਹ ਵਾਲੀ ਕਾਰ, ਤੇ ਰੇਟ ਵੀ ਪੂਰਾ ਤੁਹਾਨੂੰ ਅਲਟੀਮੇਟ ਦਵਾਂਗੇ ਬਾਈ ਹਨਾ। ਕਲਰ ਬਹੁਤ ਸੋਹਣਾ ਬਾਈ ਹਨਾ, ਤੇ ਕਾਰ ਦਾ ਜਿਹੜਾ ਮਾਡਲ ਆ 2015, ਪਹਿਲੇ ਨਾਂ ਦੀ ਕਾਰ ਆ ਬਾਈ, ਬਹੁਤ ਸੋਹਣੀ ਕਾਰ ਆ ਬਾਈ, ਠੀਕ ਆ। 1600 ਸੀਸੀ ਦੇ ਵਿੱਚ ਆਉਂਦੀ ਆ ਕਾਰ ਜਿਹੜੀ ਆਪਾਂ ਨੂੰ ਮਿਲ ਰਹੀ ਅੱਜ ਇਹ। ਚੈੱਕ ਕਰ ਲਓ ਵੀ, ਬਹੁਤ ਸ਼ਾਈਨਿੰਗ ਪੂਰੀ ਓਕੇ ਦੀ ਰਿਪੋਰਟ ਆ ਵੀ ਕਾਰ ਦੀ ਹਨਾ। ਕਿਸੇ ਭਰਾ ਨੇ ਲੈਣੀ ਹੈ ਤਾਂ ਆਹ ਵਾਲੀ ਕਾਰ ਤੁਸੀਂ ਬਾਏ ਕਰ ਲਿਓ। HR 06 ਦਾ ਨੰਬਰ ਆ ਬਾਈ ਹਨਾ, ਹਰਿਆਣੇ ਦਾ, ਤੇ ਚੰਗੀ ਕਾਰ ਆ। ਜੇ ਕਿਸੇ ਨੇ ਕਾਰ ਲੈਣੀ ਆ ਤਾਂ ਛੇਤੀ ਕਾਲ ਕਰ ਲਿਓ, ਨੰਬਰ ਮੈਂ ਸਕਰੀਨ ਤੇ ਪਾਤਾ ਬਾਈ। ਤੇ ਚੈੱਕ ਕਰੋ ਬਾਈ ਸਭ ਤੋਂ ਪਹਿਲਾਂ ਕਾਰ, ਠੀਕ ਹੈ, 15 ਮਾਡਲ, ਫਸਟ ਓਨਰ, ਤੇ ਚੱਲੀ ਹੋਈ ਗੱਲ ਕਰੀ ਲਗਭਗ ਆਪਾਂ ਕਦੀ 1 ਲੱਖ ਦੇ ਨੇੜੇ ਤੇੜੇ ਤੇ ਬਈ ਕਾਰ ਚੱਲੀ ਹੋਈ ਆ ਬਸ ਹਨਾ। ਆਪਾਂ ਨਾ ਉਨਾ ਨਾ ਉਨਾ ਜਿੰਨਾ ਵੀ ਕਦੇ 1 ਲੱਖ ਦੇ ਨੇੜੇ ਤੇ ਕਾਰ ਚੱਲੀ ਹੋਈ ਆ ਬਾਈ। ਪ੍ਰੋਜੈਕਟਰ ਲਾਈਟਾਂ ਦੇ ਵਿੱਚ ਆਉਂਦੀ ਆ, ਨਵੀਂ ਸ਼ੇਪ ਦੇ ਵਿੱਚ ਕਾਰ ਆ ਗਈ ਬਾਈ ਆਪਾਂ ਨੂੰ। ਠੀਕ ਹੈ, ਰੇਟ ਤੱਕ ਬਾਈ ਤੁਸੀਂ ਜ਼ਰੂਰ ਟਿਕਿਓ, ਰੇਟ ਤੁਹਾਨੂੰ ਪੂਰਾ ਘੈਂਟ ਦਵਾਂਗੇ ਬਾਈ ਆਪਾਂ ਹਨਾ। ਮਾਰਕੀਟ ਦੇ ਰੇਟ ਦੇ ਨਾਲੋਂ ਬਾਈ ਹਨਾ 50,000 ਰੁਪਏ ਦਾ ਫਾਇਦਾ ਤੁਹਾਡਾ ਕਰਾਂਗੇ ਕਰਾਂਗੇ ਅੱਜ ਆਪਾਂ। ਗੁਰਪ੍ਰੀਤ ਦਾ ਦਿਖਾ ਦੂਗਾ। ਅਸੈਸਰੀ ਵਗੈਰਾ ਬਾਈ ਕਾਰ 'ਚ ਵਧੀਆ ਲੱਗੀ ਹੋਈ, ਦੇਖੋ ਪੂਰੀ ਕਰੋਮ ਦੀ ਲੱਗੀ ਹੋਈ ਆ ਬਾਈ, ਉਹੀ ਨਹੀਂ ਹੈਗਾ ਉਹ ਦੇਸੀ ਜਿਹਾ ਕਰੋਮ ਨਹੀਂ ਲੱਗਿਆ ਹੈ, ਸੋਹਣਾ ਲੱਗਿਆ ਹੈ ਵੀ। ਇਹ ਵੀ ਨਹੀਂ ਹੈਗਾ ਤੂੰ ਵੀ ਉਹੀ ਬੇਘਟਾ ਜਿਹਾ ਲੱਗਦਾ ਨਾ ਵੀ ਦੇਖਣ ਨੂੰ ਸੋਹਣਾ ਲੱਗਦਾ ਬਾਈ, ਠੀਕ ਆ। ਆਹ ਲੱਗੇ ਇਹ ਵੀ ਕਰੋਮ ਦੀ ਲੱਗੀ ਹੈ, ਵਧੀਆ ਸੋਹਣੀ ਹੈ, ਤੇ ਹੈਂਡਲ ਵੀ ਕਰੋਮ ਵਾਲੇ ਨੇ, ਇਹ ਵੀ ਸੋਹਣੇ ਲੱਗਦੇ ਨੇ ਬਾਈ। ਆਪਾਂ ਵਿੰਡੋ ਦੀ ਗੱਲ ਕਰੀਏ ਆਟੋਮੈਟਿਕ ਬਾਈ ਹਨਾ, ਫੋਲਡੇਬਲ ਮਿਰਰ ਮਿਲਣਗੇ ਆਪਾਂ ਨੂੰ, ਐਡਜਸਟੇਬਲ ਵੀ ਮਿਲਦੇ ਨੇ ਇਹਦੇ ਵਿੱਚ, ਸੈਂਟਰ ਲੌਕਿੰਗ ਤਾਂ ਹੁੰਦੀ ਹੁੰਦੀ ਹੈ ਇਹਦੇ ਵਿੱਚ। ਏਅਰ ਬੈਗ ਆਪਾਂ ਨੂੰ ਸਿੰਗਲ ਮਿਲੂਗਾ ਇਹਦੇ ਵਿੱਚ। ਤੇ ਆਪਾਂ ਕਰੀਏ ਗੱਲ ਬਾਈ, ਤੁਹਾਡੇ ਸਾਹਮਣੇ ਦੇਖੋ ਇੰਟੀਰੀਅਰ ਦੀ ਕਾਰ, ਬਹੁਤ ਸੋਹਣੀ ਕਾਰ ਆ ਬਾਈ। ਤੇ ਸੀਟ ਕਵਰ ਵਗੈਰਾ ਠੀਕ ਆ, ਇਹ ਨਾਲ ਦੇ ਸੀਟ ਕਵਰ ਨੇ, ਤੇ ਆਟੋ ਫਾਰਮ ਦੇ ਸੀਟ ਕਵਰ ਨੇ ਕਾਰ ਦੇ, ਤੇ ਸੋਹਣੇ ਨੇ ਬਾਈ। 6 ਸਪੀਡ ਗੇਅਰ ਦੇ ਨਾਲ ਆਪਾਂ ਨੂੰ ਕਾਰ ਮਿਲੂਗੀ ਬਾਈ।
ਤੇ ਬਾਕੀ ਆਲ ਓਵਰ ਆਪਾਂ ਕਹਿੰਦੇ ਵੀ ਕਿਸੇ ਪਾਸੋਂ ਕੋਈ ਸੀਟ ਦੀ ਕੋਈ ਕਿਸੇ ਨਾ ਵੀ ਕੱਟ ਫੱਟ ਹੈ ਨਹੀਂਗੀ ਤੇ ਆਲ ਓਵਰ ਸਾਰਾ ਕੁਝ ਓਕੇ ਆ ਬਾਈ। ਕੰਪਨੀ ਦਾ ਸਟੀਰੀਓ ਆਪਾਂ ਨੂੰ ਮਿਲ ਰਿਹਾ ਹੈਗਾ, ਠੀਕ ਹੈ। ਤੇ ਮੇਨ ਆਪਾਂ ਠੀਕ ਆ ਗੱਲ ਕਰਦੇ ਹੁੰਦੇ ਆ ਬਾਈ ਹਨਾ ਪਿੱਲਰਾਂ ਵਗੈਰਾ ਦੀ। ਚੈੱਕ ਕਰੋ ਬਾਈ ਕਾਰ ਦਾ ਪਿੱਲਰ, ਪਿੱਲਰਾਂ ਪੱਖੋਂ ਬਾਈ ਕੋਈ ਦਿੱਕਤ ਨਹੀਂ ਆਉਂਦੀ ਤੁਹਾਨੂੰ, ਠੀਕ ਹੈ। ਲਓ ਜੀ ਬਾਈ, ਐਕਸੀਡੈਂਟਲ ਦੀ ਗੱਲ ਕਰੀਏ, ਐਕਸੀਡੈਂਟਲ ਦਾ ਦਿਮਾਗ ਚੋਂ ਕੱਢ ਕੇ ਆ ਜਾਓ ਵੀ ਤੁਹਾਨੂੰ ਐਕਸੀਡੈਂਟਲ ਕਾਰ ਦਿਖਾ ਵੀ ਦਵਾਂਗੇ ਬਾਈ ਆਪਾਂ ਹਨਾ, ਵੀ ਬਾਈ ਇਸ ਪੱਖੋਂ ਤਾਂ ਆਪਾਂ ਨਾ ਨਿਸ਼ਚਿੰਤ ਹੋ ਕੇ ਆ ਜਾਓ, ਠੀਕ ਹੈ। ਤੇ ਹੁਣ ਉਸ ਤੋਂ ਬਾਅਦ ਬਾਈ ਅਗਲਾ ਆ ਸੀ, ਚੈੱਕ ਕਰੋ, ਗੁਰਪ੍ਰੀਤ ਦਿਖਾ ਦੂਗਾ ਬਾਈ, ਠੀਕ ਹੈ। ਦੇਖੋ ਬਾਈ, ਓਕੇ ਦੀ ਰਿਪੋਰਟ ਹੈ ਇਸ ਪੱਖੋਂ ਵੀ। ਇਹ ਪੰਚਿੰਗ ਚੈੱਕ ਕਰ ਲਿਆ ਕਰੋ ਵੀ ਹਨਾ, ਵੀ ਜਿਹੜੇ ਪੰਚਿੰਗ ਜੇ ਓਕੇ ਹੈਗੀ ਤਾਂ ਮਤਲਬ ਵੀ ਗੱਡੀ ਦਾ ਕੋਈ ਪਿੱਲਰ ਵਗੈਰਾ ਲੱਗਿਆ ਨਹੀਂ ਹੋਇਆ ਬਾਈ, ਠੀਕ ਹੈ। ਠੀਕ, ਇਹ ਇਸ ਪੱਖੋਂ ਇਹ ਚੀਜ਼ ਵੀ ਤੁਸੀਂ ਦੇਖ ਲਿਓ ਤੇ ਵਧੀਆ ਚੀਜ਼ ਆ ਬਾਈ। ਤੇ ਮੈਂ ਤੁਹਾਨੂੰ ਡਿੱਗੀ ਖੋਲ ਕੇ ਦਿਖਾ ਦਿੰਦਾ ਨਾ, ਅੰਦਰੋਂ ਵੀ ਦਿਖਾਤੀ ਆਪਾਂ ਤੁਹਾਨੂੰ, ਬਾਹਰੋਂ ਵੀ ਦਿਖਾਤੀ। 15 ਮਾਡਲ, ਸਾਫ ਸੁਥਰੀ ਕਾਰ ਆ ਬਾਈ ਪੂਰੀ। ਪੇਂਟ ਸ਼ੇਂਟ ਦੀ ਲਗਭਗ ਓਰੀਜਨਲ ਵਾਂਗੂ ਹੀ ਆ ਬਾਈ ਕਾਰ ਹਨਾ, ਹੋ ਸਕਦਾ ਇੱਕ ਦੋ ਪੀਸ ਪੇਂਟ ਹੋਣ। ਤੇ ਅੰਦਰੋਂ ਲਓ ਜੀ, ਚੈੱਕ ਕਰੋ ਬਾਈ, ਗੁਰਪ੍ਰੀਤ ਦਿਖਾ ਦੇ ਬਾਈ, ਰਸਟਿੰਗ ਵਗੈਰਾ ਕੋਈ ਨਹੀਂ ਬਾਈ ਹਨਾ, ਤੇ ਸਾਫ ਸੁਥਰੀ ਕਾਰ ਹੈਗੀ, ਚੈੱਕ ਕਰੋ, ਰਸਟਿੰਗ ਕੋਈ ਹੈ ਨਹੀਂਗੀ। ਤੇ ਸਟਿੱਪਣੀ ਵਗੈਰਾ ਠੀਕ ਹੈ ਨਾਲ ਹੋਊਗੀ ਬਾਈ, ਕੋਈ ਦਿੱਕਤ ਨਹੀਂ ਹੈਗੀ, ਪੂਰੀ ਪਈ ਹੈਗੀ। ਤੇ ਗੁਰਪ੍ਰੀਤ ਇਹ ਸਾਈਡ ਵੀ ਚੰਗੀ ਤਰ੍ਹਾਂ ਦਿਖਾ ਦੇ ਬਾਈ, ਦੇਖੋ ਬਹੁਤ ਸਾਫ ਸੁਥਰੀ ਕਾਰ ਹੈਗੀ, ਠੀਕ ਹੈ। ਇਧਰਲਾ ਪਿੱਲਰ ਵੀ ਇੱਕ ਵਾਰ ਆਪਾਂ ਕੇਰਾਂ ਦਿਖਾ ਦਈਏ। ਲਓ ਜੀ, ਇਹ ਵੀ ਸਾਫ ਸੁਥਰੇ ਨੇ ਬਾਈ ਪੂਰੇ, ਠੀਕ ਹੈ। ਬਾਈ ਇਸ ਪੱਖੋਂ ਤਾਂ ਮੈਂ ਆਪਾਂ ਨੂੰ ਠੀਕ ਹੈ ਬਾਈ ਬਹੁਤ ਐਂ ਹੁੰਦਾ ਯਾਰ ਬਾਈ ਕਿਸੇ ਪੱਖੋਂ ਨਾ ਕੋਈ ਆਪਾਂ ਮਾੜੀ ਕਾਰ ਨਾ ਦਵਾ ਦਈਏ ਆਪਣੇ ਭਰਾ ਨੂੰ, ਠੀਕ ਹੈ। ਚੈੱਕ ਕਰੋ, ਆਪਾਂ ਪਹਿਲਾਂ ਹੀ ਕਹਿ ਦਿੰਦੇ ਹੁੰਦੇ ਬਾਈ ਕਾਰ ਦਓਗੇ ਤਾਂ ਦੱਸ ਕੇ ਦਿਓ, ਠੀਕ ਹੈ, ਚਾਹੇ ਜਿੱਦਾਂ ਦੀ ਵੀ ਕਾਰ ਹੈਗੀ, ਪਰ ਐਂ ਵੀ ਉਰੋਂ ਤੁਹਾਨੂੰ ਚੰਗੀ ਕਾਰ ਮਿਲੂਗੀ ਬਾਈ। ਓਕੇ ਦੀ ਰਿਪੋਰਟ ਆ। ਤੁਹਾਨੂੰ ਆਪਾਂ ਬੋਨਟ ਖੋਲ ਕੇ ਦਿਖਾ ਦਈਏ ਬਾਈ ਹਨਾ ਕਾਰ ਦਾ, ਤੇ ਬੋਨਟ ਖੋਲ ਕੇ ਤੁਹਾਨੂੰ ਪਤਾ ਲੱਗ ਜੂਗਾ ਵੀ ਕਾਰ ਦੀ ਕੁਆਲਿਟੀ ਕਿੱਦਾਂ ਦੀ ਆ। ਲਓ ਜੀ ਬਾਈ, ਜਿਹੜੀ ਮੇਨ ਚੀਜ਼ ਹੁੰਦੀ ਹੈ ਬਾਈ ਹਨਾ ਇੰਜਣ ਦਾ, ਆਪਾਂ ਤੁਹਾਨੂੰ ਇੰਜਣ ਅੱਜ ਆਪਾਂ ਦਿਖਾ ਰਹੇ ਹਾਂ। ਲਓ ਜੀ, ਚੈੱਕ ਕਰੋ ਬਾਈ, ਪੂਰਾ ਸਾਫ ਸੁਥਰਾ ਬਾਈ। ਗੁਰਪ੍ਰੀਤ ਪਹਿਲਾਂ ਦਿਖਾ ਦੂਗਾ, ਦੇਖੋ ਬਾਈ ਹਨਾ, ਆਹ ਸੀਲਿੰਗ ਵਗੈਰਾ ਠੀਕ ਆ ਬਾਈ, ਨਾਲ ਦੀ ਹੈਗੀ ਕੰਪਨੀ ਦੀ, ਓਕੇ ਹੈ ਵੀ। ਤੇ ਗੁਰਪ੍ਰੀਤ ਇੱਧਰ ਦਿਖਾ ਦੇ ਬਾਈ ਹਨਾ, ਆਹ ਦੇਖੋ ਬਾਈ ਇੱਧਰ ਆਪਾਂ ਇਹਨੂੰ ਐਪਰਨ ਬੋਲ ਦਿੰਦੇ ਹਾਂ, ਗੋਡੇ ਕਹਿੰਦੇ ਹਾਂ ਪੰਜਾਬੀ ਦੇ ਵਿੱਚ, ਠੀਕ ਹੈ। ਇਹ ਸਾਫ਼ ਨੇ ਬਿਲਕੁਲ, ਇੱਧਰੋਂ ਚੈੱਕ ਕਰੋ, ਕੋਈ ਰਸਟਿੰਗ ਨਹੀਂ ਬਾਈ ਹਨਾ, ਬਿਲਕੁਲ ਸਾਫ਼ ਆ ਬਾਈ ਕਾਰ। ਬੈਟਰੀ ਵੀ ਐਕਸਾਈਡ ਦੀ ਬੈਟਰੀ ਹੈਗੀ ਬਾਈ, ਦੇਸੀ ਕੋਈ ਬੈਟਰੀ ਨਹੀਂ ਹੈਗੀ, ਠੀਕ ਹੈ। ਇੱਧਰਲੀ ਸਾਈਡ ਤੋਂ ਚੈੱਕ ਕਰੋ, ਉੱਧਰੋਂ ਚੈੱਕ ਕਰੋ, ਪੀਸ ਵਗੈਰਾ ਠੀਕ ਹੈ, ਆ ਚੈੱਕ ਕਰੋ, ਗੁਰਪ੍ਰੀਤ ਦਿਖਾਊਗਾ ਬਾਈ, ਹੰਡਾਈ ਦੇ ਨੇ, ਠੀਕ ਹੈ, ਕੋਈ ਚਾਬੀ ਨਹੀਂ ਲੱਗੀ ਹੋਈ ਕਿਸੇ ਪੱਖੋਂ ਵੀ। ਇੱਧਰ ਦਿਖਾ ਦਿਓ ਗੁਰਪ੍ਰੀਤ, ਦੇਖ ਬਾਈ, ਕੋਈ ਚਾਬੀ ਨਹੀਂ ਲੱਗੀ ਹੋਈ ਬਾਈ ਉਰੇ ਵੀ ਹਨਾ। ਇੱਧਰੋਂ ਸਾਰੇ ਓਕੇ ਦੀ ਰਿਪੋਰਟ ਆ ਬਾਈ ਹਨਾ, ਕੋਈ ਐਦਾਂ ਦੀ ਕੋਈ ਹੈ ਨਹੀਂ ਗੱਲ ਵੀ ਹਨਾ ਵੀ ਕਿਸੇ ਪੱਖੋਂ ਵੀ ਆਪਾਂ ਕਹਿ ਦਈਏ ਵੀ ਮਾੜੀ ਕਾਰ ਆ, ਵੀ ਨਿੰਦਣਯੋਗ ਕਾਰ ਨਹੀਂ ਹੈਗੀ। ਵੀ ਤੁਸੀਂ ਕਾਰ ਜੇ ਲੈਣੀ ਆ ਬਾਈ, ਆਹ ਵਾਲੀ ਕਾਰ ਤੁਸੀਂ ਬਾਏ ਕਰ ਸਕਦੇ ਹੋ, ਠੀਕ ਹੈ। 15 ਮਾਡਲ ਕਾਰ ਆ ਬਾਈ, ਤੇ ਬਾਈ ਨੇ ਜਿਹੜਾ ਇਹਦਾ ਰੇਟ ਰੱਖਿਆ ਹੋਇਆ ਹੈਗਾ, ਲੋਨ ਵੀ ਹੋ ਜਾਊਗਾ, ਲੋਨ 1.5-2 ਲੱਖ ਰੁਪਏ ਦੇ ਕੇ ਕਾਰ ਤੇ ਲੋਨ ਵੀ ਹੋ ਜਾਊਗਾ। ਤੇ ਇਹਦਾ ਰੇਟ ਰੱਖਿਆ 4,80,000 ਰੁਪਏ ਡਿਮਾਂਡ ਰੱਖੀ ਹੈ ਬਾਈ, ਹਨਾ। ਬਾਕੀ ਮੌਕੇ ਤੇ ਮਾਨਤਾਨ ਹੋ ਜੂ ਤੁਹਾਡਾ। ਟਾਇਰ ਟੱਪਾ ਤੁਹਾਨੂੰ ਵਧੀਆ ਮਿਲੂ, ਲਾਏ ਹੈਗੇ ਨੇ ਕਾਰ ਦੇ ਵਿੱਚ, ਤੇ ਆਟੋਮੈਟਿਕ ਫੋਲਡੇਬਲ ਮਿਰਰ ਨੇ, ਸਾਰਾ ਕੁਝ ਓਕੇ ਦੀ ਰਿਪੋਰਟ ਆ ਬਾਈ। ਫਰੰਟ ਸ਼ੀਸ਼ਾ ਆਪਾਂ ਦੇਖ ਲੈਂਦੇ ਆ ਬਾਈ, ਫਰੰਟ ਸ਼ੀਸ਼ਾ ਵੀ ਤੱਕ ਨਾਲ ਦਾ ਹੈਗਾ, ਚੈੱਕ ਕਰ ਲਓ। ਠੀਕ ਆ ਬਾਈ, ਸਾਰੇ ਸ਼ੀਸ਼ੇ ਨਾਲ ਦੇ ਨੇ ਕਾਰ ਦੇ। ਤੇ ਬਸ ਤੁਹਾਨੇ ਹੁਣ ਬਾਈ ਕਰਨਾ ਕੀ ਹੈ, ਫੋਨ ਕਰ ਲਿਓ, ਨੰਬਰ ਸਕਰੀਨ ਤੇ ਪਾ ਤੇ। ਜ਼ਿਲ੍ਹਾ ਸੰਗਰੂਰ ਹੈ, ਠੀਕ ਹੈ, ਦਿੜਬੇ ਦੇ ਬਿਲਕੁਲ ਨੇੜੇ ਪਿੰਡ ਆ ਬਾਈ ਦਾ। ਤੇ ਚੰਗੀਆਂ ਕਾਰਾਂ ਲਿਆਉਂਦਾ ਬਾਈ, ਹਨਾ। ਪ੍ਰੋਜੈਕਟਰ ਲਾਈਟਾਂ ਦੇ ਵਿੱਚ ਆਪਾਂ ਨੂੰ ਕਾਰ ਮਿਲਦੀ ਹੈਗੀ, ਨਵੀਂ ਸ਼ੇਪ ਦੀ ਹੈ, 15 ਮਾਡਲ ਹੈ। ਮਹੀਨਾ ਕਿੰਨਵਾਂ ਵੀਰੇ ਕਾਰ ਦਾ? ਜੂਨ, ਅੱਧ ਵਿਚਾਲੇ ਦੀ ਕਾਰ ਆ ਬਾਈ, ਹਨਾ। ਠੀਕ ਹੈ, ਤੇ ਕਿਸੇ ਭਰਾ ਨੇ ਬਈ ਇਹ ਕਾਰ ਲੈਣੀ ਹੈ ਤਾਂ ਵਿਜ਼ਿਟ ਕਰ ਲਿਓ, ਟਰਾਈ ਲਓ, ਕਾਰ ਤੁਸੀਂ ਲਿਜਾ ਸਕਦੇ ਹੋ। ਕਲਰ ਵੀ ਬਹੁਤ ਸੋਹਣਾ ਬਈ, ਹਨਾ। ਤੇ ਆਪਾਂ ਕਹਦੇ ਵੀ ਬਲੈਕ ਗ੍ਰੇ ਜਿਹਾ ਕਲਰ ਆ ਕਾਰ ਦਾ, ਤੇ ਰਾਤ ਨੂੰ ਤੁਹਾਨੂੰ ਬਲੈਕ ਲੱਗੂ, ਦਿਨੇ ਤਾਂ ਗ੍ਰੇ ਹੈਗੀ ਹੈਗੀ ਆ ਬਾਈ। ਠੀਕ ਹੈ, ਕਿਸੇ ਭਰਾ ਨੇ ਕਾਰ ਲੈਣੀ ਹੈ ਤਾਂ ਨੰਬਰ ਸਕਰੀਨ ਤੇ ਪਾ ਤੇ ਕਾਲ ਕਰ ਲਿਓ ਬਾਈ। ਹੋਰ ਕਾਰਾਂ ਵੀ ਆਉਂਦੀਆਂ ਜਾਂਦੀਆਂ ਰਹਿੰਦੀਆਂ, ਠੀਕ ਹੈ। ਕਿਸੇ ਨੂੰ ਕੋਈ ਵੀ ਕਲਰ ਦੀ ਡਿਮਾਂਡ ਹੁੰਦੀ ਹੈ ਕਿ ਤਾਂ ਬਾਕੀ ਬਾਈ ਨੂੰ ਕਾਲ ਕਰ ਲਿਓ, ਨੰਬਰ ਸਕਰੀਨ ਤੇ ਪਾਤੇ ਬਾਈ। ਸਤਿ ਸ਼੍ਰੀ ਅਕਾਲ।